Hello, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਜਤਿੰਦਰ ਪਿੰਡਾਂ ਵਾਲਾ ਜੱਟ ਚੈਨਲ 'ਤੇ ਸਵਾਗਤ ਕਰਦੇ ਹਾਂ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਧੀਆ ਗੱਲ ਹੈ, ਹੋਣੇ ਵੀ ਚਾਹੀਦੇ ਹੋ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਉਸ ਤੋਂ ਪਹਿਲਾਂ ਫਰੈਂਡ, ਸਾਡੇ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਆ ਜਾਓ ਫਿਰ, ਬਣੇ ਰਹੋ ਵੀਡੀਓ ਨਾਲ ਐਂਡ ਤੱਕ ਜੀ।
ਹਾਂਜੀ।
ਸਰੋਵਰ ਜੀ।
ਚਾਹੀਦਾ ਹੈ।
ਬਾਹਰ ਗਿਆ ਵਾਂ।
ਅੱਛਾ, ਵੀਡੀਓ ਬਣ।
ਲੈ ਭਾਈ, ਕਹਿੰਦੇ ਵੀ ਅੱਜ ਐਤਵਾਰ ਸੀ, ਛੁੱਟੀ ਸੀ ਤੇ ਮੈਡਮ ਗਈ ਹੋਈ ਡਿਊਟੀ। ਲੋਕ ਕਹਿੰਦੇ ਤੂੰ ਮੈਡਮ ਮੈਡਮ ਕਰੀ ਜਾਂਦਾ। ਬਾਈ ਸਾਡੀ ਮੇਰੀ ਘਰ ਵਾਲੀ ਆ, ਮੈਂ ਮੈਡਮ ਕਹਾਂ, ਸ਼ੈਡਮ ਕਹਾਂ, ਜੋ ਮਰਜ਼ੀ ਕਹਾਂ, ਕਿ ਨਹੀਂ?
ਫਿਰ ਕੀ ਕਹਿੰਦੇ ਫਿਰ
ਲੋਕ ਕਹਿੰਦੇ ਤੂੰ ਮੈਡਮ ਮੈਡਮ ਕਰੀ ਜਾਂਦਾ, ਜੋ ਮਰਜ਼ੀ ਕਹੀਏ ਭਾਈ, ਅਸੀਂ ਮੇਰੀ ਘਰ ਵਾਲੀ ਆ, ਅਸੀਂ ਜੋ ਮਰਜ਼ੀ ਕਹੀਏ, ਠੀਕ ਆ।
ਕਹਿੰਦੇ ਹੁਣ ਕਿਆ ਕਹਾਂ?
ਇੱਕ ਬੰਦੇ ਨੂੰ ਬਾਹਲੀ ਜ਼ਿਆਦਾ ਤਕਲੀਫ ਹੁੰਦੀ ਆ ਕੀ ਉਹਦਾ ਨਾਮ ਪਲਕ, ਠੀਕ ਆ, ਤੈਨੂੰ ਜ਼ਿਆਦਾ ਦਿੱਕਤ ਆ, ਕੋਈ ਗੱਲ ਨੀ, ਹੋਣੀ ਵੀ ਚਾਹੀਦੀ ਆ। ਲੈ ਭਾਈ ਛੁੱਟੀ ਸੀ, ਸਵੇਰੇ ਕਹਿੰਦੇ ਵੀ ਪੂਰੀਆਂ ਬਣਾਉਣੀਆਂ ਸੀ, ਦੁਪਹਿਰੇ ਆ ਕੇ ਪੂਰੀਆਂ ਸਬਜ਼ੀ ਤੇ ਕੜਾਹ, ਤੇ ਅਚਾਨਕ ਛੁੱਟੀ ਕੈਂਸਲ ਹੋ ਗਈ ਤੇ ਹੁਣ ਲੱਗੇ ਆ, ਮਾਤਾ ਹੈਲਪ ਮੈਂ ਕਰਾਉਂਦਾ ਪਿਆ।
ਕੋਈ ਤਾਂ ਗਲਤੀ ਹੋਆ ਮਾੜਾ ਮੋਟਾ।
ਪੱਖੇ ਦੋ ਦੋ ਚੱਲ ਰਹੇ ਨੇ ਭਾਈ। ਉਧਰ ਗਰਮੈਸ਼ ਬਾਹਰ ਨਿਕਲ ਰਹੀ ਹੈ, ਇੱਧਰ ਠੰਡੀ ਹਵਾ ਵੱਜ ਰਹੀ ਹੈ। ਆਟਾ ਗੁੰਨਿਆ ਗਿਆ, ਲੂੜਾ ਰੱਖਤਾ। ਹਾਂ ਵੀ ਸਰੋਂ ਦਾ ਤੇਲ ਪਾਤਾ ਕਿ ਪਾਵਾਂ?
ਪਾਣਾ ਸਰੋਂ ਦਾ ਤੇਲ
ਪਾ ਦਈਏ?
ਹੋਰ ਪਾ ਦੇ।
ਇਸੇ ਪਾਵਾਂ?
इसमें तो है नहीं कैंप में तो पीपी ਚੱਕ। ਬਸ ਬਹੁਤ ਲਾਲ ਦਾ ਵੀ ਕੋਈ ਫਾਇਦਾ ਨਹੀਂ ਹੈ ਨੀ ਕਿ ਨਹੀਂ ਹੋਰ ਕਰਨਾ ਹੈ।
ਆ ਰਹਿਣ ਦੇ। ਹੂੰ। ਬਸ ਪਹਿਲਾਂ ਐ ਸੀ ਵੀ ਦੁਪਹਿਰੇ ਆ ਕੇ ਖਾ ਲਾਂਗੇ ਛੋਲੇ ਪੂਰੀਆਂ, ਛੁੱਟੀ ਕੈਂਸਲ ਹੋ ਗਈ। ਦੇਖ।
ਬਸ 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 ਬਸ।
ਘਰ ਦਾ ਤੇਲ ਆ ਸਰੋਂ ਦਾ।
ਜੇ ਕੈਂਪ ਮੈਂ ਪਾਣਾ, ਕੈਂਪ ਮੈਂ ਪਾ ਦੇ। ਦੇਖ ਲੈ ਹੈਗਾ ਕਿੰਨਾ ਕੁ ਇਸਮਾ ਕੈਂਪਰ ਜੇ ਮੈਂ ਕਿੰਨਾ ਹੈਗਾ ਉਹ।
ਠੀਕ ਹੈ। ਹਾਂ। ਖਤਮ।
ਬਸ ਪਾ ਦੇ ਬਚਾ ਕੇ।
ਥੋੜਾ ਹੋਰ ਪਾ ਦੇ, ਘੱਟ ਆ।
ਬਸ ਬਸ ਬਸ, ਉਹਦੇ ਬਹੁਤ ਹੈ ਇਹ ਤਾਂ। ਹਾਂ,
ਲੈ ਭਾਈ ਇੱਧਰ ਕੜਾਹ ਬਣ ਗਿਆ ਦੇਸੀ ਘਿਓ ਦਾ।
ਦੇਸੀ ਘੀ, ਦੇਸੀ ਘੀ ਦਾ ਕੜਾਹ।
ਠੀਕ ਹੈ, ਸੂਜੀ ਬਣ ਗਈ, ਸੂਜੀ ਵਾਲਾ ਕੜਾਹ। ਬਾ ਹੁਣ ਪੂਰੀਆਂ ਤਲਾਂਗੇ, ਫਿਰ ਤੁਹਾਨੂੰ ਦਿਖਾਵਾਂਗੇ। ਠੀਕ ਹੈ। ਬਾ ਓਕੇ ਰਿਪੋਰਟ। ਹਾਂ
ਤੇਰਾ ਗਾੜਾ ਹੋ ਜਾਊਗਾ, ਅਜੇ ਪਾਣੀ ਠੰਡਾ।
ਹਾਂ
ਨਹੀਂ ਨਾ ਸੋਚੀ ਮੰਮੀ ਨੇ ਗੋਲੀ ਬਣਾ ਦੇ।
ਹਾਂ
ਨਿਊ ਨਾ ਸੋਚੀ ਮੰਮੀ ਨੇ ਗੋਲੀ ਬਣਾ ਦੀ। ਇਹ ਪਾਣੀ ਉਹ ਹੋ ਜਾਏਗਾ ਨਾ, ਤੇ ਕਈ ਵਾਰੀ ਖਿੰਡੇ ਖਿੰਡੇ ਮੈਂ ਨਹੀਂ ਹੁੰਦਾ, ਉਹ ਪਾਣੀ ਘੱਟ ਪਿਆ ਵਾ ਹੋਇਆ।
ਹਾਂ।
ਐਨ ਤੇਰਾ ਬਣ ਜਾਣਾ ਹੈ।
ਲੈ ਭਾਈ ਇੱਧਰ ਪੂਰੀਆਂ ਬਣ ਗਈਆਂ ਹਨ, ਓਕੇ ਦਾ ਰਿਪੋਰਟ ਆ। 5-10 ਮਿੰਟ ਦਾ ਕੰਮ ਆ ਹੋਰ ਕਿ ਨਹੀਂ?
ਹੋ ਗਿਆ ਲੇਟ, 12 ਵਜੇ ਨਾਲ।
ਹੋ ਗਿਆ ਲੇਟ, ਚਲੋ ਕੋਈ ਨਹੀਂ, ਲੇਟ ਸੇਟ ਚੱਲਦਾ ਰਹਿੰਦਾ, ਕੋਈ ਚੱਕਰ ਵਾਲੀ ਗੱਲ ਹੀ ਨਹੀਂ।
ਜਿੱਦਾਂ ਦਿਮਾਗ ਮਾ ਕਰਮੀ ਗੱਲੇ ਨਹੀਂ ਆਈ। ਏਸੀ ਗੱਲ ਹੁਣ ਸਾਰਾ ਕੁਝ ਠੰਡਾ ਹੋ ਜਾ, ਰਸੋਈ ਵੀ ਬਰਾਂਡਾ ਵੀ।
ਹਾਂ ਮੰਮੀ, ਮੈਂ ਰੋਟੀ ਨਾ ਖਾਈ ਪੁੱਤ, ਮੈਂ ਤੇਰੇ ਵਾਸਤੇ ਭੇਜਣੀ ਹੈ। ਲੈ।
ਤਾਂ ਕਹਿੰਦੇ ਆ ਲੰਮਾ ਬਹੁਤ
ਨਹੀਂ ਠੀਕ ਹੈ ਬਾਪੂ। ਚਲੋ।
ਨਾ ਇਹ ਤਾਂ ਉੱਠ ਕੇ ਨਾ ਦੇ ਮੇਰੇ।
ਉਹ ਯਾਰ ਚੁੱਕੇ ਦੀ ਉਹ ਦੇਖ।
ਕੋਈ ਨਾ ਕੋਈ ਨਾ, ਵੀ ਨਿਕਲ ਜਾਏਗੀ।
ਮੈਂ ਨਾ ਬਣ ਗਈ।
ਕੱਢ ਦੇ, ਕੱਢ ਦੇ, ਬਸ ਹੋ ਗਈ ਸਾਫ। ਹੁਣ ਰਹਿਣਾ ਬੰਦਾ ਚੱਲ ਤੂੰ ਖਾ ਲੈ ਜਿੰਦਰ।
ਉਹ ਕੋਈ ਨਹੀਂ, ਖਾ ਲੇਂਗੇ।
ਰੋਟੀ ਦੇ ਪੱਖ 'ਚ ਰਹੇਗੀ। ਉਹ ਸਬਜ਼ੀ ਦੇਖ ਲੈ, ਨੂਣ ਮਿਰਚ ਦੇਖ ਸਬਜ਼ੀ ਨੂੰ। ਵਿੱਚ ਵਿੱਚ ਚੈੱਕ ਕਰ ਲੈ ਦੂਆ ਪੁੱਤ। ਬਹੁਤ ਰਿੱਝ ਲਾ ਕੇ ਵੀ ਲੈਂਦੇ ਹੈਗੀਆਂ ਪੂਰੀਆਂ। ਆਏ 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 ਕਰੂੰਗਾ ਵਿਚਾਰਾ, ਇਹ ਸਾਨੂੰ ਪਕਾ ਦੇ ਰਹੇ। ਬਾਟੀਆਂ ਪਾ ਕੇ ਨਾ ਲੂਣ ਮਿਰਚ ਦੇਖ ਲੈ। ਛੇਤੀ ਠੰਡੀ ਹੋ ਜੂਗੀ ਬਾਟੀ ਵੀ।
ਥੋੜੀ ਗਰਮੀ ਕਰ ਲਾ ਹੋਰ ਗਾੜੀ ਹੂੰ।
ਆ ਵੀ ਹੋਏਗੀ ਇਹ ਜਿੱਦਾਂ, ਪਰ ਤੂੰ ਖਾ ਕੇ ਦੇਖ, ਨੂਣ ਤੇ ਮਿਰਚ ਚੈੱਕ ਕਰ ਲੈ।
ਹੂੰ।
ਜੇ ਘੱਟ ਹੈ ਹੋਰ ਪਾ ਦੂੰਗੀ। ਬਾਏ ਵੀ ਆਲੂਆਂ ਦਾ ਜੋ ਹੀ ਫਾਇਦਾ ਹੋਆ। ਬਸ ਕਾਤੇ ਭੰਨ ਰਿਹਾ ਭੰਨੀ ਨਾ।
ਹੂੰ। ਮੈਂ ਗ੍ਰੇਵੀ ਹੋ ਜੀ ਬੜੀ ਹਾਂ।
ਨਾ, ਗ੍ਰੇਵੀ ਦਾ ਆਪੇ ਹੋ ਜਾਣੀ। ਹੁਣ ਥੋੜੀ ਜਿਹਾ ਟੈਸਟ ਦੇਖ ਲੈ। ਉਹ ਤੂੰ ਖਾ ਆਪਣੀ ਤੇ ਬੈਠ ਫਿਰ ਗੈਸ ਘੱਟ ਕਰ ਦੂੰਗੀ। ਖਾ ਲੈ, ਖਾ ਲੈ। ਮੈਂ ਕਹਾ ਕਿਆ ਵੱਜ ਗਏ?
12:45।
ਤੇ ਖਾ ਤੂੰ ਜਿੱਦੀ, ਤੂੰ ਖਾ ਲੈ ਪੁੱਤ। ਤੂੰ ਖਾ ਫਿਰ ਲੈ ਜਾ। ਫਿਰ ਵੀ 2 ਵਜੇ ਤੱਕ ਰੋਟੀ ਪਹੁੰਚੇਗੀ। ਕੀ ਕਰੀ ਸਬਜ਼ੀ?
ਤੁਹਾਨੂੰ ਤੇ ਲੈ।
ਮੂੰਹ ਤੇਜ਼ ਕਿੰਨਾ ਨੂੰ
ਹੂੰ।
ਕਿਵੇਂ ਲੱਗ ਰਿਹਾ?
ਪਾਣੀ ਪਾ ਦੇ ਆ।
ਹਲਕਾ ਜਿਹਾ ਪਾਣੀ ਪਾ ਦੇ।
ਆਹੋ ਪਾਣੀ ਪਾ ਦੇ ਆ।
ਹੈਂ? ਲੈ ਭਾਈ, ਇੱਧਰ ਪੂਰੀਆਂ ਬਣ ਗਈਆਂ, ਸਬਜ਼ੀ ਬਣ ਗਈ, ਉਧਰ ਬੱਕਰੀਆਂ ਨੂੰ, ਉਧਰ ਪ੍ਰਸ਼ਾਦ ਪਿਆ ਬਣਿਆ ਹੋਇਆ, ਠੀਕ ਹੈ। ਓਕੇ ਦਾ ਰਿਪੋਰਟ ਹੋਇਆ ਪਿਆ ਕੰਮ। ਖਿੱਚ ਲਈ ਹਨਾ, ਠੰਡੀ ਹਵਾ ਹੋ ਗਿਆ, ਠੰਡਾ ਹੈ ਹਨਾ।
ਹੋਰ ਉਹ ਦਿਮਾਗ ਨੇ ਨਹੀਂ ਕੰਮ ਕਰਿਆ।
ਏਸੀ ਚਲਾ ਦਿਆ ਐਡਜਸਟ ਫੈਨ ਨਾਲ, ਕਹਿੰਦੇ ਵੀ ਖਿੱਚ ਲਈ ਹਵਾ, ਠੰਡੀ ਹੋ ਗਿਆ ਸੋਈ।
ਡੱਬੇ ਲਾ ਲਾ ਉਹ ਹੋ ਰਹੇ ਆ, ਜਮਾ ਗਰਮੀ ਨਹੀਂ ਆ ਜਾਂਦੀ।
ਹੋਰ
ਉਹ ਗੈਸ ਘੱਟ ਕਰ ਦੇ ਫਿਰ ਪਾਣੀ ਪਾ ਮੈਂ ਥੋੜ ਜਿਹਾ।
ਮੈਂ ਮਿਰਚ ਘੱਟ ਹੈ ਨਾ ਮੰਮੀ?
ਲਾਲ ਮਿਰਚ ਪਾ ਦੇ ਅੰਦਰ।
ਪਾ ਦੇ ਥੋੜ੍ਹੀ ਜਿਹੀ ਲਾਲ ਮਿਰਚ ਵੀ ਪਾ ਦੇ। ਪਾਣੀ ਦਾ ਗਲਾਸ ਪਾ।
ਅੱਧੇ ਦੇ ਘੱਟ ਪਾਈ ਪਾਈ ਥੋੜ੍ਹਾ ਜਿਹਾ ਪਾ ਦੇ।
ਹੂੰ ਦੇਖ
ਨੂਣ ਤਾਂ ਠੀਕ ਹੈ, ਤੈਨੂੰ ਹੀ ਲੱਗਿਆ ਪਾ ਦੇ। ਨੂਣ ਤਾਂ ਠੀਕ ਹੈ। ਮੈਂ ਥੋੜ੍ਹੇ ਜਿਹੇ ਮਿਰਚਾਂ ਪਾ ਦੇ ਉੱਤੇ, ਇਹ ਫੁੱਲ ਕਰ ਦੇਗਾ। ਚੱਲ ਤੂੰ ਤਾਂ ਖਾ ਰੋਟੀ, ਤੂੰ ਖਾ ਰੋਟੀਆਂ ਦਾ ਵਾਧੂ ਆ। ਫੁੱਲੀ ਫੁੱਲੀਆਂ ਜਿਹੀਆਂ ਰੋਟੀਆਂ ਪੂਰੀਆਂ ਵੀਰਵਾਰ ਪਾ ਦੇ ਤੋ ਖਾ ਤੂੰ। ਪਾ ਕੇ ਡੱਬੇ ਮਾਰ।
ਚਲ ਪਾ ਥੋੜਾ ਜਿਹਾ ਸਭ ਪਾ ਦੇ, ਮਿਰਚ ਪਾ ਦੇ ਹਲਕੀ ਜਿਹੀ।
ਚੱਲ ਤੂੰ ਖਾ, ਮੈਂ ਤੇ ਤੇਲ ਵਾਲੇ ਹੱਥ
ਮੈਂ ਪਾਵਾਂ।
ਖਾ ਡੱਬੇ।
ਅੱਛਾ।
ਸਤਿ ਸ੍ਰੀ ਅਕਾਲ।
ਹੋਰ ਭਾਜੀ?
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ?
ਹਾਂਜੀ ਹਾਂ।
ਦੇਖ ਲੈ ਭੈਣ ਨੇ ਉੱਥੇ ਰੁਕ ਜਾ ਵੀ ਉੱਥੇ ਰੁਕ ਜਾ ਨਹੀਂ ਹੈ। ਦੇਖ ਕਹਿਣਾ ਮੰਨਣਾ ਪਵਾ ਬਈ।
ਰੁਕਿਆ ਨਹੀਂ, ਰੁਕਿਆ ਨਹੀਂ।
ਆ ਜਾ ਅੰਦਰ ਆਇਆ।
ਠੀਕ ਹੈ ਮਾਤਾ ਜੀ।
ਚਲੋ ਭਾਈ, ਚੰਗਾ ਭਾਈ ਹੈ।
ਮੈਂ ਵਾਸ਼ਰੂਮ ਜਾਵਾਂ ਜ਼ਰਾ।
ਚੰਗਾ ਭਾਈ।
ਜੀ ਰਹਿੰਦੀ ਪੁੱਤ
ਉਹ ਤੁਸੀਂ ਵੀਡੀਓ ਨਹੀਂ ਬਣਾ ਰਹੇ ਹੋ?
ਨਹੀਂ ਨਹੀਂ ਨਹੀਂ, ਉਹ ਕਹਿ ਰਹੇ ਸੀ, ਕਹਿੰਦੇ ਬਾਈ ਮਾਡਲ ਖੜੀ, ਕਹਿੰਦੇ ਘਰ ਖੜੀ ਹੈ ਵੀ ਅਨਟੱਚ
ਨਾ ਹੁਣ ਵੀਡੀਓ ਬਣਾ, ਵੀਡੀਓ ਬਣਾਈਆਂ ਨੇ।
ਵੀਡੀਓ ਬਣਾਉਣੀ ਸੀ।
ਸੂਈ ਵੀ ਨੀ ਲੱਗੀ ਬੰਦੇ ਤੇ ਬਾਹਰ ਲੰਘ ਗਿਆ।
ਹਾਂ
ਤੇ ਮੈਂ ਕਿਹਾ ਚਲੋ ਫਿਰ ਮੈਂ ਉਹਨੂੰ ਲੈਣੀ।
ਮੈਂ ਚੱਲੀ ਆ ਪੇਕੇ। ਹਾਂ
ਮੈਂ ਵਾਸ਼ਰੂਮ ਜਾਵਾਂ।
ਜਾ ਪੁੱਤ। ਦੇਖ ਕੇ ਦਵਾਈ, ਦੇਖ ਕੇ ਦਵਾਈ, ਕਦੀ ਉਹ ਪੈਸੇ ਲਾ ਕੇ ਬੈਠ ਜਾਏਗਾ ਜਾਂ ਫਿਰ ਦੇਖ ਲੈ ਪੰਜੀ ਇਕੱਠੇ ਤਾਰੇ ਨੇ।
ਪੈਸੇ ਤਾਂ ਮੈਂ ਹੀ ਦੇਣੇ ਨੇ।
ਲੈ ਬਈ, ਕਹਿੰਦੇ ਸੌਣ ਚੜ ਗਿਆ, ਵਹੁਟੀ ਸਾਡੀ ਚੱਲੀ ਆ। ਇੱਕ ਸੌਣ ਇੱਕ ਮਹੀਨਾ ਕਹਿੰਦੇ ਸੌਣ ਸੱਸ ਦਾ ਮੂੰਹ ਨੀ ਦੇਖਣਾ। ਪਤਾ ਨਹੀਂ ਭਾਈ ਹੁੰਨੇ ਆ ਰਿਵਾਜ ਸਾਰੇ ਕੀ ਕਹਿੰਦੇ ਕਰਨੇ ਪੈਂਦੇ ਆ। ਇੱਕ ਮਹੀਨਾ ਨਹੀਂ ਹੋਣਾ।
ਓਏ ਡਿੱਗੀ ਖੋਲਾਂ।
ਨਾ ਪਿੱਛੇ ਆਜੂ। ਹਾਂ, ਡਿੱਗੀ ਨਹੀਂ ਪੈਣੀ ਆ।
ਪਿੱਛੇ ਫਿਰ ਡੈਡੀ ਜੀ ਨੂੰ ਮਿਲਣਾ। ਹੋਰ ਕੀ ਲੈਣਾ?
ਬਸ ਇੱਕ ਮਹੀਨਾ ਕਹਿੰਦੇ ਵੀ ਸੱਸ ਦਾ ਮੂੰਹ ਦੇਖਣਾ ਹੈ ਸੌਣ। ਪੁੱਠੇ ਪੁੱਠੇ ਰਿਵਾਜ ਸਿਆਣੇ ਹੈਗੇ ਕਿ ਨਹੀਂ?
ਲੈ ਪੁੱਤ ਪੈਸੇ।
ਨਹੀਂ ਨਹੀਂ, ਕੋਈ ਨਹੀਂ ਜੀ, ਨਹੀਂ।
ਉਹ ਦੇਖ।
ਮੈਂ ਨਾ ਉੱਥੇ ਬਣਾਵਾਂਗੀ ਸੈਂਡਵਿਚ।
ਭੇਜੀ ਆਈ।
ਤੇ ਬਣਾ ਬਣਾ ਭੇਜੀ ਜਾਵਾਂਗੀ।
ਠੀਕ ਆ।
ਤਾਂ ਲੈ ਚੱਲੇ।
ਸਾਰੇ ਖਾਈ ਜਾਇਓ ਕਹਿੰਦੇ।
ਵੈਸੇ ਉੱਥੇ ਇੱਕ ਨੇ ਫਿਰ ਇੱਕ ਨਾਲ ਸਰਨਾ ਨਹੀਂ, ਦੋ ਦੋ ਨਾਲ ਜਲਦੀ ਬਣ ਜਾਣਗੇ। ਅਸੀਂ ਡੈਡੀ ਨੂੰ ਵੀ ਨਾਲ ਲੈ ਚੱਲੇ ਹਾਂ।
ਠੀਕ ਹੈ, ਲੈ ਜਾਓ।
ਆ ਵੀ ਰੱਖ ਕੇ ਤੇ ਆ। ਚੱਲ ਡੈਡੀ, ਆਪਾਂ ਚੱਲਦੇ ਆਂ।
ਚਲੋ ਜੀ।
ਚਲੋ ਬਾਏ।
ਬਾਏ।
ਡੈਡੀ, ਬਾਏ ਤਾਂ ਕਰ ਦੋ।
ਲੈ ਜਾਓ ਭਾਈ, ਲੈ ਜਾਓ।
ਚੰਗਾ ਮਾਮਾ।
ਚੰਗਾ। ਮੋੜ ਲੈ ਕੇ ਗੱਡੀ ਹੈ।
ਚੱਲ ਕੋਈ ਹੈਂ, ਕੋਈ ਨੀ, ਕੋਈ ਨੀ।
ਬਾਏ।
ਬਾਏ ਬਾਏ, ਇੱਕ ਮਹੀਨੇ ਦੀ ਗੱਲ ਹੈ, ਕੋਈ ਚੱਕਰ ਨਹੀਂ।
ਇੱਕ ਮਹੀਨਾ 2 ਮਹੀਨਿਆਂ ਵਰਗਾ ਲੱਗੇਗਾ। ਉਹ ਅਮਨ ਵਾਲਾ ਕੰਮ ਕਰਦੇ ਆ।
ਜੀ ਨਹੀਂ ਕਰਦਾ ਜਾਣੇ, ਚੱਲ ਕੋਈ ਨਾ, ਜਾ ਜਾ, ਕੋਈ ਨਹੀਂ।
ਨਾ, ਮੇਰੇ ਤਾਂ ਜੀ ਕਰ ਰਿਹਾ ਹੈਗਾ ਵੀ ਨਹੀਂ ਜਾ ਰਹੀ।
ਹੈਂ, ਕਰ ਨਹੀਂ ਰਿਹਾ, ਕਰ ਨਹੀਂ ਰਿਹਾ, ਕਰ ਨਹੀਂ, ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਚੰਗਾ ਮਾਮਾ।
ਚੰਗਾ ਪੁੱਤ।
ਹੈਂ, ਕੀ ਕਰਕੇ ਗਿਆ ਨਹੀਂ ਹੈ? ਉਹ ਡੈਡੀ ਛੱਡ ਦੇ ਕਿਤੇ ਗੱਲ ਸੀ। ਠੀਕ ਆ।
ਮੈਂ ਪਾਪੇ ਤੇ ਛੱਡ ਜੂੰਗੀ ਇਹਨੂੰ।
ਜੀ ਨਹੀਂ ਕਰ ਰਿਹਾ ਸੀਗਾ।
ਉਹ ਫਿਰ ਮੈਂ ਵਿਆਹ ਤਾਂ ਕਰਨੇ ਲੈਣਾ।
ਚਲੋ ਭਾਈ, ਇੱਕ ਮਹੀਨੇ ਛੁੱਟੀਆਂ ਤੇ ਗਏ ਸੌਣ ਸੌਣ। ਲੈ ਭਾਈ, ਸੌਣ ਸੌਣ ਛੁੱਟੀਆਂ ਹੁਣ। ਲੋ ਜੀ, ਫਿਰ ਆਹ ਤਾਂ ਸੀਗਾ ਆਪਣਾ ਅੱਜ ਦਾ ਵਲੋਗ। ਤੇ ਜੇ ਤੁਹਾਨੂੰ ਸਾਡਾ ਅੱਜ ਦਾ ਵਲੋਗ ਵਧੀਆ ਲੱਗਿਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੇ ਵੀਡੀਓ ਨੂੰ ਅੰਤ ਤੱਕ ਜਰੂਰ ਦੇਖਿਆ ਕਰੋ ਜੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਨਵੇਂ ਆਏ ਹੋ, ਹੁਣੇ ਹੁਣੇ ਆਏ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡਾ ਵਲੋਗ ਵਧੀਆ ਲੱਗਦੇ ਨੇ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਅੰਤ ਤੱਕ ਜਰੂਰ ਦੇਖਿਆ ਕਰੋ ਜੀ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ, ਮਿਲਦੇ ਤੁਹਾਨੂੰ ਨੈਕਸਟ ਵੀਡੀਓ ਰਾਹੀਂ। ਹੱਸਦੇ ਵੱਸਦੇ ਰਹੋ, ਰੱਬ ਤਰੱਕੀਆਂ ਦੇਵੇ ਤੁਹਾਨੂੰ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ ਜੀ।